A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਿੰਡ ਚੂਹੜ ਮਾਜਰਾ, ਜ਼ਿਲ੍ਹਾ ਮੋਹਾਲੀ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਪੀਰ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ। ਸੋ ਇੱਥੇ ਜੋ ਸੇਵਾਦਾਰ ਨੇ, ਸੇਵਾ ਕਰਦੇ ਨੇ ਬਾਬਾ ਅਵਤਾਰ ਸ਼ਾਹ ਜੀ, ਉਹਨਾਂ ਦੇ ਵੱਲੋਂ ਇੱਥੇ ਸਾਲਾਨਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਭੰਡਾਰੇ ਕੀਤੇ ਜਾਂਦੇ ਨੇ ਅਤੇ ਕਵਾਲੀਆਂ ਵੀ ਕੀਤੀਆਂ ਜਾਂਦੀਆਂ ਨੇ, ਸੁਣਾਈਆਂ ਜਾਂਦੀਆਂ ਨੇ। ਬੜੀ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਨੇ ਅਤੇ ਆਓ ਤੁਹਾਨੂੰ ਇੱਥੇ ਕਵਾਲੀਆਂ ਵੀ ਦਿਖਾਉਂਦੇ ਹਾਂ ਅਤੇ ਜੋ ਸੰਗਤਾਂ ਆਈਆਂ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਜੱਤੀ ਸ਼ਾਹੀ ਉਹਦੇ ਕਦਮਾਂ ਦੀ ਧੂੜ ਨੀ ਸਈਓ। ਕਮਲੀ ਵਾਲੇ ਤੋਂ ਮੇਰਾ ਸਭ ਕੁਝ ਫਿਦਾ ਏ, ਤੇ ਮੇਰਾ ਮਾਹੀ ਸੱਲੇ ਆਲਾ ਏ। ਕਮਲੀ ਅਲੀ ਜਪ ਸੁਬਹ ਸ਼ਾਮ, ਅਲੀ ਅਲੀ ਜਪ ਸੁਬਹ ਸ਼ਾਮ। ਮਨ ਪੁੱਤ ਵਾਲਾ ਨਬੀ ਦੱਸ ਦਿੱਤਾ ਅਲੀ ਦਾ ਮਕਾਮ। ਅਲੀ ਅਲੀ ਜਪ ਸੁਬਹ ਸ਼ਾਮ, ਅਲੀ ਅਲੀ ਜਪ ਸੁਬਹ ਸ਼ਾਮ। ਅਲੀ ਅਲੀ ਜਪ ਸੁਬਹ ਸ਼ਾਮ।
ਦੱਸ ਦਿੱਤਾ ਅਲੀ ਦਾ ਮਕਾਮ।
ਦੱਸ ਦਿੱਤਾ ਅਲੀ ਦਾ ਮਕਾਮ। ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ, ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ, ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ, ਬਾਗੇ ਵਲਾਇਤ ਕਲੀ ਬਣ ਜਾਂਦੇ ਨੇ, ਆਪਣਾ ਅਲੀ ਵਿੱਚ ਅਲੀਆਂ ਦੇ ਸਕਦਾ, ਕਹਿਣ ਵਾਲੇ ਵਲੀ ਬਣ ਜਾਂਦੇ ਨੇ। ਰਜ਼ਾਮੰਦੀ ਜਿੱਤ ਰੱਬ ਅਲੀ ਅਲੀ ਸਰਕਾਰ ਬਾਬਾ ਜੀ। ਕਦੇ ਵੀ ਗੈਰ ਦੇ ਬੂਹੇ ਤੇ ਜਾਣੇ ਦੀ ਲੋੜ ਨਹੀਂ ਪੈਂਦੀ। ਕਦੇ ਵੀ ਗੈਰ ਦੇ ਬੂਹੇ ਤੇ ਜਾਣੇ ਦੀ ਲੋੜ ਨਹੀਂ ਪੈਂਦੀ। ਕਦੇ ਵੀ ਗੈਰ ਦੇ ਬੂਹੇ ਤੇ ਜਾਣੇ ਦੀ ਲੋੜ ਨਹੀਂ ਪੈਂਦੀ। ਕਦੇ ਵੀ ਗੈਰ ਦੇ ਬੂਹੇ ਤੇ ਜਾਣ ਦੀ ਲੋੜ ਨਹੀਂ ਪੈਂਦੀ। ਕਿਉਂ? ਮੈਂ ਦਿਲ ਵਿੱਚ ਪੀਰ ਨੂੰ ਰੱਖਿਆ, ਦਿਲ ਵਿੱਚ ਪੀਰ ਨੂੰ ਰੱਖਿਆ, ਦਿਲ ਵਿੱਚ ਪੀਰ ਨੂੰ ਰੱਖਿਆ, ਉਹ ਮੇਰੇ ਨਾਲ ਖੜੇ ਰਹਿੰਦੇ। ਦਿਲ ਵਿੱਚ ਪੀਰ ਨੂੰ ਰੱਖਿਆ, ਉਹ ਮੇਰੇ ਨਾਲ ਖੜੇ ਰਹਿੰਦੇ। ਦਿਲ ਵਿੱਚ ਪੀਰ ਨੂੰ ਰੱਖਿਆ, ਉਹ ਮੇਰੇ ਨਾਲ ਖੜੇ ਰਹਿੰਦੇ। ਦਿਲ ਵਿੱਚ ਪੀਰ ਨੂੰ ਰੱਖਿਆ, ਉਹ ਮੇਰੇ ਨਾਲ ਖੜੇ ਰਹਿੰਦੇ।
ਅ, ਕੀ ਨਾਮ ਹੈ ਤੁਹਾਡਾ?
ਖੁਸ਼ਪ੍ਰੀਤ ਕੌਰ ਜੀ।
ਓਕੇ, ਪਿੰਡ ਕਿਹੜਾ ਇਹ?
ਚੂਹੜ ਮਾਜਰਾ ਜੀ।
ਚੂਹੜ ਮਾਜਰਾ। ਅੱਜ ਇੱਥੇ ਕੀ ਪ੍ਰੋਗਰਾਮ ਹੋਇਆ?
ਭੰਡਾਰਾ ਜੀ, ਲੰਗਰ ਵਰਤਿਆ ਜੀ ਖੁੱਲ੍ਹਾ ਜੀ, ਜੰਗ ਸੰਗਤਾਂ ਨੂੰ ਵਧੀਆ ਹੋਇਆ ਜੀ। ਹੁਣ ਕਵਾਲ ਚੱਲ ਰਹੇ ਜੀ।
ਹਾਂ, ਕਵਾਲੀਆਂ ਵੀ ਸੁਣੀਆਂ ਤੁਸੀਂ?
ਹਾਂਜੀ।
ਕਿਵੇਂ ਲੱਗੀਆਂ ਤੁਹਾਨੂੰ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗੀਆਂ।
ਹਾਂਜੀ।
ਇਹ ਹਰ ਸਾਲ ਭੰਡਾਰਾ ਹੁੰਦਾ?
ਹਾਂਜੀ, ਹਰ ਸਾਲ ਹੁੰਦਾ ਜੀ।
ਜੀ। ਇਹ ਕਿੰਨੇ ਸਾਲ ਹੋ ਗਏ?
ਪੰਦਰਾਂ ਸਾਲਾਂ ਤੋਂ।
ਪੰਦਰਾਂ ਸਾਲਾਂ ਤੋਂ ਹੁੰਦਾ ਆ ਰਿਹਾ। ਸੋ ਕੀ ਤੁਸੀਂ ਵੀ ਮਤਲਬ ਕਿ ਪੀਰਾਂ ਦੇ ਮੰਨਦੇ ਆ ਪੂਰਾ?
ਹਾਂਜੀ।
ਓਕੇ, ਅ, ਮੱਥਾ ਟੇਕਦੇ ਹੁੰਦੇ ਆ?
ਹਾਂਜੀ।
ਹਾਂਜੀ। ਹਰ ਰੋਜ਼ ਟੇਕਦੇ ਆ ਜਾਂ ਕਦੇ ਕਦੇ ਟੇਕਦੇ ਆ?
ਹਰ ਰੋਜ਼ ਜੀ।
ਹਰ ਰੋਜ਼ ਟੇਕਦੇ ਆ।
ਹਾਂਜੀ।
ਠੀਕ ਹੈ। ਸੋ ਕਿਵੇਂ ਲੱਗਿਆ ਤੁਹਾਨੂੰ ਇਹ ਸਾਰਾ ਪ੍ਰੋਗਰਾਮ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਸੋ thank you.
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਹੈ ਜੀ ਤੁਹਾਡਾ?
ਹਰਮੋਹਨ ਸਿੰਘ ਹੈ ਜੀ।
ਜੀ, ਅੱਜ ਕਿਹੜੇ ਪਿੰਡ ਆਏ ਹੋਏ ਤੁਸੀਂ?
ਚੂਹੜ ਮਾਜਰਾ ਪਿੰਡ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਆਹੀ ਪਰ ਰਹਿੰਦੇ ਐਰੋ ਸਿਟੀ 'ਚ।
ਅੱਛਾ ਜੀ। ਤੇ ਇੱਥੇ ਕੀ ਪ੍ਰੋਗਰਾਮ ਹੋਇਆ ਤੁਹਾਨੂੰ ਪਤਾ?
ਬਾਬੇ ਦਾ ਭੰਡਾਰਾ ਸੀ ਅੱਜ।
ਭੰਡਾਰਾ ਹੋਇਆ ਜੀ।
ਹਾਂ ਹਾਂ।
ਸੋ ਤੁਸੀਂ ਇੱਥੇ ਕਦੋਂ ਤੋਂ ਆ ਰਹੇ ਹੋ?
ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ ਹੋ ਗਏ। ਸੋ ਇੱਥੇ ਜੋ ਮੰਨਤ ਕੋਈ ਸੁੱਖ ਵਗੈਰਾ ਪੂਰੀ ਹੁੰਦੀ ਹੈ ਕਿਵੇਂ?
ਹੁੰਦੀ ਆ, ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਇੱਕ ਸੁੱਖ ਸੁੱਖੀ ਵੀ ਬੇਟੀ ਬਾਹਰ ਗਈ ਇੱਕ।
ਕੀ? ਅੱਛਾ ਜੀ।
ਹਾਂ
ਸੋ ਤੁਹਾਡਾ ਹੀ ਮਤਲਬ ਕਿ ਜੋ ਕੰਮ ਬਣ ਗਿਆ ਜੀ।
ਬਣ ਗਿਆ ਉਹ ਮੇਰਾ ਰਹਿ ਗਿਆ, ਉਹ ਵੀ ਬਣ ਜੂਗਾ।
ਅੱਛਾ ਜੀ।
ਰਿਟਾਇਰਮੈਂਟ ਹੋ ਗਿਆ ਮੇਰਾ, ਕੇਸ ਦਾ ਚੱਲਦਾ ਇੱਕ ਉਹਦੇ ਕਰਕੇ, ਉਹ ਵੀ ਕਹਿੰਦੇ ਹੋ ਜੂਗਾ।
ਜੀ। ਜੀ।
ਸੋ ਕੀ ਕਹੋਗੇ ਬਾਬਾ ਜੀ ਬਾਰੇ?
ਬਾਬਾ ਜੀ ਬਹੁਤ ਠੀਕ ਹੈ, ਬਾਬਾ ਜੀ ਸਹੀ ਆ, ਐਂ ਬਹੁਤ ਫਸਟ ਕਲਾਸ ਹੈ ਹਾਂ।
ਜੀ, Thank you. ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।
ਜੀ, ਤੁਸੀਂ ਕਿੱਥੋਂ ਆਏ?
ਸਰ, ਮੈਂ ਰੋਪੜ ਦੀ ਰਹਿਣ ਵਾਲੀ ਹਾਂ।
ਰੋਪੜ ਤੋਂ।
ਹਾਂਜੀ ਸਰ।
ਓਕੇ, ਤੁਸੀਂ ਇੱਥੇ ਹਰ ਸਾਲ ਆਉਂਦੇ ਹੋ ਜਾਂ ਵਿੱਚ ਨੂੰ ਵੀ ਕਦੇ ਆਉਂਦੇ ਹੋ?
ਨਹੀਂ ਨਹੀਂ, ਹਰ ਸਾਲ ਆਉਂਦੇ ਆ ਜੀ ਸਰ। ਉੱਦਾਂ ਵੀ ਅਸੀਂ ਆਈ ਜਾਂਦੇ ਹੈਗੇ, ਬਟ ਉੱਦਾਂ ਭੰਡਾਰੇ ਨੂੰ ਹਰ ਸਾਲ ਆਉਂਦੇ ਹੈਗੇ।
ਭੰਡਾਰੇ ਨੂੰ ਹਰ ਸਾਲ ਆਉਂਦੇ ਤੇ ਵਿੱਚ ਵਿਚਾਲੇ ਵੀ ਆ ਜਾਂਦੇ ਆ?
ਹਾਂਜੀ। ਹਰ ਹਾਂਜੀ, ਇਸ ਵਿੱਚ ਵਿਚਾਲੇ ਵੀ ਆਉਂਦੇ ਰਹਿੰਦੇ ਹੈਗੇ।
ਜੀ।
ਹਾਂਜੀ।
ਸੋ ਅੱਜ ਇਹ ਪ੍ਰੋਗਰਾਮ ਹੋਇਆ, ਸਾਲਾਨਾ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ, ਭੰਡਾਰਾ ਕਰਿਆ ਗਿਆ, ਕਿਵੇਂ ਲੱਗਿਆ ਤੁਹਾਨੂੰ ਜੀ?
ਸਰ, ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਹੈਗਾ, ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ ਹਾਂ।
ਉਹ ਕਵਾਲੀਆਂ ਵੀ ਇੱਥੇ ਗਾਈਆਂ ਗਈਆਂ ਨੇ?
ਹਾਂਜੀ ਸਰ, ਕਵਾਲੀਆਂ ਵੀ ਗਾਈਆਂ ਗਈਆਂ ਸੀਗੀਆਂ।
ਪਹਿਲਾਂ ਵੀ ਕਵਾਲੀਆਂ ਚੱਲਦੀਆਂ ਹੁੰਦੀਆਂ ਹਰ
ਹਾਂਜੀ ਸਰ, ਪਹਿਲਾਂ ਵੀ ਚੱਲਦੀਆਂ ਹੁੰਦੀਆਂ ਕਵਾਲੀਆਂ।
ਹਰ ਸਾਲ?
ਹਾਂਜੀ ਹਾਂਜੀ, ਹਰ ਸਾਲ ਚੱਲਦੀ ਹੈ ਜੀ।
ਜੀ। ਸੋ ਬਾਬਾ ਜੀ ਬਾਰੇ ਕੀ ਕਹੋਗੇ?
ਬਾਬਾ ਜੀ ਬਾਰੇ, ਬਾਬਾ ਜੀ ਬਹੁਤ ਬਹੁਤ ਵਧੀਆ ਏ ਅਤੇ ਬਹੁਤ ਭਗਤੀਮਨ ਹੈ ਜੀ ਉਹ।
ਜੀ ਜੀ
ਜਿੰਨਾ ਵੀ ਇਹਨਾਂ ਤੋਂ ਗਿਆਨ ਸਾਨੂੰ ਮਿਲਿਆ ਹੈਗਾ, ਇੰਨਾ ਹੋਰ ਕਿਤੋਂ ਤੋਂ ਨਹੀਂ ਮਿਲਿਆ ਜੀ।
ਹਾਂਜੀ ਜੀ।
ਹਾਂਜੀ ਸਰ, ਬਹੁਤ ਜ਼ਿਆਦਾ ਵਧੀਆ।
ਜੋ ਕੋਈ ਆਪਣੀ ਮਤਲਬ ਕਿ ਕੋਈ ਮੰਨਤ, ਕੋਈ ਰੁਕਾਵਟ ਕੋਈ?
ਨਹੀਂ, ਰੁਕਾਵਟ ਕੋਈ ਨਹੀਂ ਹੈਗੀ।
ਹਾਂਜੀ, ਯਾਨੀ ਇੱਥੇ ਆ ਕੇ ਨਤਮਸਤਕ ਹੋ ਜਾਂਦੇ ਆ।
ਹਾਂਜੀ ਹਾਂ, ਸਾਰਾ ਠੀਕ ਸੀ। ਹਾਂਜੀ ਸਰ, ਬਹੁਤ ਜ਼ਿਆਦਾ ਮਸਤ ਹੁੰਦੇ।
ਜੀ, ਮਨੋਕਾਮਨਾ ਪੂਰੀ ਹੁੰਦੀ ਆ।
ਹਾਂਜੀ ਹਾਂਜੀ, ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਜੀ।
ਜੀ, ਧੰਨਵਾਦ ਜੀ।
ਹਾਂਜੀ। ਸਰ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ।
ਹਾਂਜੀ।
ਸੋ ਪਿੰਡ ਚੂਹੜ ਮਾਜਰਾ ਦੇ ਵਿੱਚ ਆਏ ਹੋ, ਸੋ ਥੋੜ੍ਹਾ ਜਿਹਾ ਚਾਨਣਾ ਪਾਇਓ ਜਿਹੜੀ ਇੱਥੇ ਦਰਗਾਹ ਹੈ।
ਇਹ ਦਰਗਾਹ ਜੀ ਸਖੀ ਸੁਲਤਾਨ ਬਾਬਾ ਲਖਦਾਤਾ ਵਾਲੇ ਲੱਲਾ ਵਾਲੇ ਪੀਰ ਦੀ ਦਰਗਾਹ ਹੈ ਜੀ।
ਜੀ
ਇੱਥੇ ਆਪਣੇ ਮੁੱਖ ਸੇਵਾਦਾਰ ਅਵਤਾਰ ਸ਼ਾਹ ਜੀ ਹੈ।
ਜੀ।
ਉਹ ਮਤਲਬ ਕਿ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ, ਭੰਡਾਰਾ ਹੁੰਦਾ ਬਾਬਾ ਜੀ ਦਾ ਅਤੇ ਕਵਾਲ ਲੱਗਦਾ, ਮਹਿਫਿਲ ਕਵਾਲ ਆ।
ਜੀ। ਜੀ।
ਪੂਰੀ ਮਤਲਬ ਧੂਮ ਧਾਮ ਨਾਲ ਮਨਾਇਆ ਜਾਂਦਾ ਅਤੇ ਭੰਡਾਰਾ ਟੁੱਟ ਵਰਤਦਾ ਹੈ ਦੋ ਟਾਈਮ, ਦੁਪਹਿਰ ਵੀ ਅਤੇ ਸ਼ਾਮ ਵੀ ਜੀ।
ਜੀ।
ਹਾਂਜੀ, ਅਤੇ ਲੋਕ ਬਹੁਤ ਦੁਖੀ ਤੋਂ ਦੁਖੀ ਆਉਂਦੇ ਇੱਥੇ ਅਤੇ ਬਾਬਾ ਜੀ ਦਰਗਾਹ ਤੋਂ ਝੋਲੀਆਂ ਭਰ ਕੇ ਲੈ ਜਾਂਦੇ ਅਤੇ ਸੁਖੀ ਹੋ ਕੇ ਜਾਂਦੇ ਹੈ, ਦੁਖੀ ਹੋ ਕੇ ਆਉਂਦੇ ਅਤੇ ਖੁਸ਼ ਹੋ ਕੇ ਜਾਂਦੇ ਨੇ।
ਜੀ ਜੀ ਜੀ।
ਹਾਂਜੀ।
ਦੂਰੋਂ ਦੂਰੋਂ ਸੰਗਤ ਕਾਫੀ ਆਉਂਦੀ ਹੈ, ਅਸੀਂ ਪੁੱਛੇ ਵੀ ਹਾਂ।
ਮਤਲਬ ਕਿ ਕਾਫੀ ਦੂਰ ਤੋਂ ਉਰੇ ਦਰਬਾਰ 'ਚ ਆਉਂਦੇ ਜੀ ਸੰਗਤ, ਕਾਫੀ ਦੂਰ ਤੋਂ, ਆਪਾਂ ਦੱਸ ਨਹੀਂ ਸਕਦੇ ਕਿੱਥੋਂ ਕਿੱਥੋਂ ਆਉਂਦੇ ਹੈ।
ਹਾਂਜੀ ਹਾਂਜੀ। ਜੀ,
ਹਾਂਜੀ, ਮਤਲਬ ਕਿ ਬਹੁਤ ਦੁਖੀ ਸੰਗਤ ਆਉਂਦੀ, ਖੁਸ਼ ਹੋ ਕੇ ਜਾਂਦੇ ਇੱਥੋਂ ਜੀ।
ਖੁਸ਼ ਹੋ ਗਏ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਕਵਾਲ ਵੀ ਅੱਜ ਲੱਗੇ ਸੀਗੇ?
ਹਾਂਜੀ, ਬਿਲਕੁਲ ਜੀ, ਕਵਾਲ ਲੱਗੇ ਜੀ ਹਰ ਸਾਲ ਤਰ੍ਹਾਂ ਦੇ, ਹਰ ਸਾਲ ਦੀ ਤਰ੍ਹਾਂ ਇੱਥੋਂ ਕਵਾਲ ਵੀ ਲੱਗੇ ਜੀ।
ਹਰ ਸਾਲ ਦੀ ਤਰ੍ਹਾਂ ਲੱਗਦੇ ਜੀ।
ਬਾਕੀ ਤੁਸੀਂ ਦੇਖਿਆ ਜੀ ਪ੍ਰੋਗਰਾਮ ਸੰਗਤ ਨੇ ਤੁਹਾਡੇ ਸਾਹਮਣੇ ਜੀ, ਬਹੁਤ ਵਧੀਆ ਪ੍ਰੋਗਰਾਮ ਸੀਗਾ ਕਵਾਲ ਦਾ ਜੀ।
ਜੀ।
ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ।
ਭੰਡਾਰੇ ਵੀ ਖੁੱਲ੍ਹੇ ਚੱਲੇ ਆ?
ਭੰਡਾਰੇ ਐਨ ਟੁੱਟ ਵਰਤੇ ਜੀ, ਖੁੱਲ੍ਹੇ ਭੰਡਾਰੇ ਚੱਲੇ ਹੈ।
ਜੀ
ਭੰਡਾਰੇ ਦੀ ਕੋਈ ਉਹ ਨਹੀਂ ਤੀ, ਖੁੱਲ੍ਹੇ ਭੰਡਾਰੇ ਚੱਲੇ ਦੋਹੇ ਟਾਈਮ ਬਾਬੇ ਦੀ ਕਿਰਪਾ ਨਾਲ।
ਜੀ।
ਜਲੇਬੀਆਂ ਦੇਸੀ ਘੀ 'ਚ, ਪੂਰਾ ਲੰਗਰ ਭੰਡਾਰਾ ਦੇਸੀ ਘੀ ਦਾ ਤਿਆਰ ਹੋਇਆ ਸੀਗਾ।
ਜੀ।
ਹਾਂਜੀ।
ਸੋ ਇਹ ਜਿਹੜੀ ਦਰਗਾਹ ਹੈ, ਇੱਥੇ ਕੋਈ ਹੋਰ ਵੀ ਮਤਲਬ ਕਿ ਦਰਗਾਹ ਦੇ ਨਾਲ ਕੋਈ ਰਿਲੇਸ਼ਨ ਕੋਈ ਜੋੜਿਆ ਗਿਆ?
ਹਾਂਜੀ, ਬਿਲਕੁਲ ਜੀ। ਇੱਥੇ ਜੀ ਆਪਣੇ ਜੀ ਚੰਡੀਗੜ੍ਹ ਤੋਂ ਦਰਗਾਹ ਰਹਿਮਤ ਸ਼ਾਹ ਜੀ ਕਾਦਰੀ ਦੀ ਦਰਗਾਹ ਹੈ ਜੀ।
ਜੀ।
ਉਹਨਾਂ ਦੇ ਮੁੱਖ ਸੇਵਾਦਾਰ ਸਾਈਂ ਮੁੰਨਾ ਸ਼ਾਹ ਕਾਦਰੀ ਜੀ ਨੇ ਆਪਣਾ ਇੱਥੋਂ ਦਰਸ਼ਨ ਦੇ ਕੇ ਹਾਜ਼ਰੀਆਂ ਜ਼ਰੂਰ ਭਰੀਆਂ ਜੀ। ਸੋ ਉਹਨਾਂ ਦੇ ਆਉਣ 'ਤੇ ਸੰਗਤ ਨੇ ਬਹੁਤ ਉਹਨਾਂ ਦਾ ਸਨਮਾਨ ਕੀਤਾ ਜੀ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦਾ welcome ਕੀਤਾ ਜੀ। ਸੋ ਸਾਰੀ ਸੰਗਤ ਨੂੰ ਬਹੁਤ ਖੁਸ਼ੀ ਹੋਈ ਉਹਨਾਂ ਦੇ ਇੱਥੇ ਆਉਣ ਤੋਂ।
ਜੀ।
ਅਤੇ ਬਹੁਤ ਵਧੀਆ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਹੈ ਜੀ, ਸੁਣ ਕੇ ਗਏ ਹੈ ਜੀ।
ਜੀ। ਸੋ ਇਹ ਤਾਂ ਇੱਕ ਸਾਲਾਨਾ ਭੰਡਾਰਾ ਸੀ, ਇਸ ਤੋਂ ਇਲਾਵਾ ਵੀ ਸੰਗਤ ਇੱਥੇ ਆਉਂਦੀ ਰਹਿੰਦੀ ਹੈ?
ਹਾਂਜੀ, ਇੱਥੇ ਹਰ ਵੀਰਵਾਰ ਅਤੇ ਐਤਵਾਰ ਬਾਬਾ ਜੀ 'ਤੇ ਚੌਂਕੀ ਲਾਉਂਦੇ ਹੈ।
ਜੀ।
ਸੰਗਤ ਬਹੁਤ ਦੂਰ ਦੂਰ ਤੋਂ ਆਉਂਦੀ ਹੈ ਜੀ।
ਜੀ।
ਹਾਂਜੀ, ਅਤੇ ਦੂਰ ਤੋਂ ਆਉਂਦੀ ਸੰਗਤ ਦੁਖੀ ਜਾਂਦੀ ਹੈ ਅਤੇ ਖੁਸ਼ ਹੋ ਕੇ ਜਾਂਦੀ ਇੱਥੋਂ ਜੀ।
ਜੀ।
ਅਤੇ ਜੈ ਪੀਰਾਂ ਦੀ, ਜੈ ਮਸਤਾਂ ਦੀ।
ਧੰਨਵਾਦ।